ਖਬਰ ਹੈ ਅਨੰਦਪੁਰ ਸਾਹਿਬ ਦੀ, ਜਿੱਥੇ ਇੱਕ ਅਣਪਛਾਤੀ ਲਾਸ਼ ਦੀ ਪੁਲਿਸ ਦੇ ਵੱਲੋਂ ਗੁੱਥੀ ਸੁਲਝਾਈ ਗਈ ਹੈ। ਜੀ ਹਾਂ, ਬੀਤੀ 8 ਨਵੰਬਰ ਦੀ ਇਹ ਵਾਰਦਾਤ ਹੈ, ਜਦੋਂ ਇੱਕ ਕਲੋਨੀ ਦੇ ਪਾਰਕ ਦੇ ਵਿੱਚੋਂ ਇੱਕ ਅਣਪਛਾਤੀ ਲਾਸ਼ ਮਿਲਦੀ ਹੈ। ਉਸ ਦੇ ਉੱਤੇ ਮਾਮਲਾ ਦਰਜ ਕਰਕੇ ਉਸ ਦੀ ਪਛਾਣ ਕੀਤੀ ਜਾ ਰਹੀ ਸੀ, ਉਸ ਦੇ ਕਾਤਲਾਂ ਨੂੰ ਲੱਭਿਆ ਜਾ ਰਿਹਾ ਸੀ ਤੇ ਕੱਲ ਬੀਤੇ ਦਿਨੀ ਇੱਕ ਗਿਰੋਹ ਹੱਥ ਲੱਗਦਾ ਪੁਲਿਸ ਦੇ, ਜਿਹੜਾ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ, ਚੋਰੀ ਕਰਦਾ ਸੀ, ਲੋਕਾਂ ਨੂੰ ਲੁੱਟਦਾ ਸੀ, ਉਹਨਾਂ ਨੂੰ ਧਮਕਾ ਕੇ, ਉਹਨਾਂ ਨੂੰ ਡਰਾ ਕੇ। ਜੀ ਹਾਂ, ਉਹਨਾਂ ਦੇ ਵੱਲੋਂ ਜਦੋਂ ਪੁਲਿਸ ਦੇ ਵੱਲੋਂ ਇੱਕ ਗੁਨਾਹਗਾਰ ਨੂੰ ਫੜਿਆ ਜਾਂਦਾ ਹੈ ਤਾਂ ਉਸ ਦੇ ਵੱਲੋਂ ਉਸ ਅਣਪਛਾਤੀ ਲਾਸ਼ ਦਾ ਕਤਲ ਕਬੂਲਿਆ ਗਿਆ। ਉਹਨਾਂ ਦੇ ਵੱਲੋਂ ਕਾਫੀ ਗਿਣਤੀ ਦੇ ਵਿੱਚ ਮੋਟਰਸਾਈਕਲ, ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਹੋਏ ਨੇ ਤੇ ਤੁਹਾਨੂੰ ਦੱਸ ਦਈਏ ਕਿ ਉਸ ਅਣਪਛਾਤੀ ਲਾਸ਼ ਦੇ ਕਤਲ ਦਾ ਅੱਜ ਖੁਲਾਸਾ ਹੋਇਆ।
ਹਾਂਜੀ, ਇਹ 8-9 ਨਵੰਬਰ ਦੀ ਦਰਮਿਆਨੀ ਰਾਤ ਨੂੰ ਜੀ ਇੱਥੇ ਇੱਕ ਬੁੱਢਾ ਪਾਰਕ ਹੈਗਾ, ਉੱਥੇ ਸਾਨੂੰ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਸੀਗੀ, ਅਣਪਛਾਤੀ ਲਾਸ਼, ਜਿਹਨੂੰ ਪਹਿਚਾਣ ਕਰਾਉਣ ਦੀ ਕਾਫੀ ਕੋਸ਼ਿਸ਼ ਕੀਤੀ ਅਸੀਂ। 72 ਘੰਟੇ ਰੱਖਿਆ ਵੀ, ਅਖਬਾਰ 'ਚ ਵੀ ਦਿੱਤਾ, ਸਾਰਿਆ ਇੱਥੇ ਵੀ ਆਲੇ ਦੁਆਲੇ ਦਿਖਾਇਆ, ਲੇਕਿਨ ਉਹਦੀ ਪਹਿਚਾਣ ਨਹੀਂ ਹੋ ਸਕੀ। ਤੇ ਇਨ ਦਾ ਮੀਨ ਟਾਈਮ ਸਾਨੂੰ ਇੱਕ 12 ਤਰੀਕ ਨੂੰ, 13 ਤਰੀਕ ਨੂੰ ਇਨਫੋਰਮੇਸ਼ਨ ਮਿਲਦੀ ਹੈਗੀ ਆ ਕਿ ਜਿਹੜੇ ਬੰਦੇ ਹੈਗੇ ਆ ਇੱਥੇ ਮੋਟਰਸਾਈਕਲ ਵਗੈਰਾ ਚੋਰੀ ਕਰਦੇ, ਹੋਰ ਇੱਦਾਂ ਲੁੱਟਾਂ ਖੋਹਾਂ ਦਾ ਕੰਮ ਕਰਦੇ ਹੈਗੇ ਆ। ਉਸ ਇਨਫੋਰਮੇਸ਼ਨ ਦੇ ਉੱਤੇ ਸਾਡੇ ਇੰਚਾਰਜ ਸਾਹਿਬ ਚੌਕੀ ਜਾਂ SHO ਸਾਹਿਬ ਨੇ ਇੱਕ ਬਣਾ ਕੇ ਤੇ ਕਰਮਜੀਤ ਸਿੰਘ ਏਲੀਅਸ ਲੱਲੂ ਨੂੰ ਫੜਿਆ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਚੋਰੀ ਦਾ ਜਿਹੜਾ ਇਸ ਵੇਲੇ ਉਹ ਚਲਾ ਰਿਹਾ ਸੀਗਾ, ਉਹਨੂੰ ਫੜਿਆ। ਤੇ ਉਸ ਤੋਂ ਬਾਅਦ ਉਹਨੇ ਜਿਹੜੀ ਆਪਣੀ ਅਗਲੀ ਪੁੱਛਗਿੱਛ 'ਚ ਦੱਸਿਆ ਕਿ ਉਹਦੇ ਕੋਲ ਪੰਜ ਮੋਟਰਸਾਈਕਲ ਹੋਰ ਮਿਲੇ ਸਾਨੂੰ ਚੋਰੀ ਦੇ, ਤੇ ਜਿਹੜੇ ਕਿ ਇੱਥੇ ਖੋਹਾਂ ਖਾਂ ਤੇ ਜਿੱਦਾਂ ਚੋਰੀ ਕਰਦੇ, ਇੱਦਾਂ ਦੀਆਂ ਕਰਦੇ ਆ। ਔਰ ਇਹਨੇ ਹੀ ਇਨਕਸ਼ਾਫ ਕੀਤਾ ਕਿ ਜਿਹੜੀ 8-9 ਦੀ ਦਰਮਿਆਨੀ ਰਾਤ ਨੂੰ ਜੋ ਡੈੱਡ ਬੋਡੀ ਮਿਲੀ ਸੀਗੀ, ਉਹ ਇਹਨਾਂ ਨੇ ਹੀ ਉਹਦਾ ਕਤਲ ਕੀਤਾ ਸੀ, ਤੇਜ਼ਧਾਰ ਛੁਰੇ ਮਾਰ ਕੇ ਉਹਦੀ ਛਾਤੀ ਦੇ ਵਿੱਚ। ਉਹ 4500 ਰੁਪਈਆ ਸੀਗਾ, ਇਹ ਉਹਨੂੰ ਕਿਤੇ ਖੋਹਣ ਪਏ ਰਾਤ ਨੂੰ ਤੇ ਉਹਨੇ ਅੱਗੋਂ ਮੁਜ਼ਾਹਮਤ ਕੀਤੀ ਤੇ ਜਿਹਦੇ ਸਿੱਟੇ ਵਜੋਂ ਇਹਨਾਂ ਨੇ ਉਹਦੇ ਸਿੱਧਾ ਖੰਜਰ ਮਾਰਤਾ ਛਾਤੀ ਦੇ ਵਿੱਚ। ਤੇ ਉਹ ਫਿਰ ਜਦੋਂ ਅਸੀਂ ਇਹਨੂੰ ਪੁੱਛਿਆ, ਇਹਦੇ ਨਾਲ ਦੇ ਜਿਹੜੇ ਦੋ ਬੰਦੇ ਸੀਗੇ, ਤੇ ਉਹ ਹੈਗੇ ਜੀ ਇੱਕ ਰਮਨਦੀਪ ਸਿੰਘ ਤੇ ਇੱਕ ਹੈਗਾ ਰਣਜੀਤ ਕੁਮਾਰ ਚੌਹਾਨ। ਇਹ ਬਨੀ ਪਿੰਡ ਦਾ ਤੇ ਰਮਨ ਇੱਥੇ ਦਾ ਅਨੰਦਪੁਰ ਸਾਹਿਬ ਦਾ ਹੀ ਆ। ਤੇ ਇਹ ਮੋਟਰਸਾਈਕਲ ਚੋਰੀ ਵੀ ਇਕੱਠੇ ਕਰਦੇ ਹੈਗੇ ਆ ਤਿੰਨੇ ਜਣੇ ਰਲ ਕੇ, ਤੇ ਇੱਦਾਂ ਦਾ ਖੋਹ ਖਾਹ ਵੀ ਕਰਦੇ ਹੈਗੇ ਆ। ਤੇ ਫਿਰ ਜਦੋਂ ਉਹਨਾਂ ਬਾਰੇ ਅਸੀਂ ਜਦੋਂ ਕੀਤਾ ਮਜ਼ੀਦ ਪੁੱਛ ਪੜਤਾਲ, ਤੇ ਉਹ ਇਹਦੇ ਵਿੱਚ ਆਇਆ ਕਿ ਉਹ GRP police station Ambala ਨੇ ਪਹਿਲਾਂ ਹੀ ਫੜੇ। ਇਹਨਾਂ ਨੇ ਉੱਥੇ ਵੀ ਇੱਕ 5/12 ਨੂੰ ਕਤਲ ਕੀਤਾ ਸੀਗਾ ਔਰ ਇੱਕ ਕਤਲ ਕੀਤਾ ਸੀਗਾ ਤੇ ਇੱਕ ਹੋਰ ਬੜਾ ਸੀਰੀਅਸਲੀ ਇੰਜਰਡ ਸੀਗਾ ਬੰਦਾ, ਉਹ ਵੀ 5/12 ਨੂੰ ਉੱਥੇ ਦੋ ਵਾਰਦਾਤਾਂ ਉੱਥੇ ਕੀਤੀਆਂ ਹੋਈਆਂ ਸੀਗੀਆਂ। ਤੇ ਮੀਨਸ ਕਿ ਇੱਕ ਮਹੀਨੇ ਦੇ ਘੱਟ ਅਰਸੇ ਦੇ ਵਿੱਚ ਇਹਨਾਂ ਨੇ ਦੋ ਕਤਲ ਕੀਤੇ ਹੋਏ ਸੀਗੇ ਤੇ ਪਲੱਸ ਜਿਹੜੇ ਆ ਚੋਰੀਆਂ ਇਹਨਾਂ ਨੇ ਕੀਤੀਆਂ ਸੀਗੀਆਂ। ਤੇ ਉਹਦੇ ਬਿਹਾਫ ਤੇ ਫਿਰ ਅਸੀਂ ਉਹਦਾ ਇਨਕਸ਼ਾਫ ਲਿਖ ਕੇ ਉੱਧਰੋਂ ਵੀ ਸਾਨੂੰ ਆ ਗਿਆ ਕਿ ਉੱਥੇ ਵੀ ਉਹ ਮੰਨੇ ਹੈਗੇ ਆ, ਤੇ ਅਸੀਂ ਇਹ ਜਿਹੜੇ ਤਿੰਨ ਬੰਦੇ ਹੈਗੇ ਆ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਤੇ ਇਹਨਾਂ ਦੀ ਹੋਰ ਜਿਹੜੀ ਅਗਲੀ ਮਜ਼ੀਦ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਹਾਂ। ਜੇ ਕੋਈ ਹੋਰ ਵੀ ਇਹਨਾਂ ਚੋਂ ਗੱਲ ਨਿਕਲੂਗੀ ਤਾਂ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ।